THE PUNJAB TALKS channel ਵੇਖ ਰਹੇ ਸਾਰੇ ਦਰਸ਼ਕ ਸਾਹਿਬਾਨ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬੜੀ ਹਲੀਮੀ ਨਾਲ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਸਿੱਖ ਪੰਥ ਵਿੱਚ ਬਹੁਤ ਵੱਡੇ ਵੱਡੇ ਗੰਧਰਵ ਕੀਰਤਨਕਾਰ ਹੋਏ ਨੇ। ਕੀਰਤਨਕਾਰ ਕਹਿ ਲਓ, ਰਾਗੀ ਕਹਿ ਲਓ ਜਾਂ ਢਾਡੀ ਕਹਿ ਲਓ। ਗੁਰੂ ਨਾਨਕ ਦੇਵ ਜੀ ਨੇ ਢਾਡੀ ਸ਼ਬਦ ਵਰਤਿਆ। ਜਿਹੜਾ ਜਿਹੜਾ ਵੀ ਮਾਲਕ ਦੀ ਸਿਫਤ ਕਰਦਾ ਹੈ ਉਹ ਢਾਡੀ ਹੈ। ਹਉ ਢਾਡੀ ਹਰਿ ਪ੍ਰਭ ਖਸਮ ਕਾ, ਹਉ ਢਾਡੀ ਵੇਕਾਰ ਕਾਰੇ ਲਾਇਆ। ਤੇ ਉਹਨਾਂ ਕੀਰਤਨਕਾਰਾਂ ਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਸਾਰਿਆਂ ਲਈ, ਤੁਹਾਡੀ ਸੇਵਾ 'ਚ ਕੁਝ ਅਜਿਹੇ ਪੁਰਾਤਨ ਕੀਰਤਨਕਾਰ ਜਾਂ ਵੱਡੇ ਗੰਧਰਵ ਰਾਗੀ ਜਿਨ੍ਹਾਂ ਨੇ ਪਿਛਲੇ ਸਮੇਂ ਵਿੱਚ 19ਵੀਂ ਸਦੀ ਜਾਂ 20ਵੀਂ ਸਦੀ ਵਿੱਚ ਦੇ ਆਰੰਭ ਵਿੱਚ ਬਹੁਤ ਉੱਚ ਕੋਟੀ ਦਾ ਕੀਰਤਨ ਗਾਇਨ ਕੀਤਾ, ਉਹਨਾਂ ਦੀਆਂ ਯਾਦਾਂ ਹੀ ਹੁਣ ਰਹਿ ਗਈਆਂ ਨੇ, ਬਾਕੀ ਉਸ ਦੁਨੀਆ ਵਿੱਚ ਨਹੀਂ। ਉਹਨਾਂ ਦਾ ਇੱਕ ਇੱਕ ਕਰਕੇ ਤੁਹਾਡੇ ਨਾਲ ਜ਼ਿਕਰ ਕੀਤਾ ਜਾਵੇ, ਤੁਹਾਡੇ ਨਾਲ ਸਾਂਝ ਪਵਾਈ ਜਾਵੇ। ਤੋ ਕਈਆਂ ਬਾਰੇ ਮੈਂ ਕਰ ਚੁੱਕਾ ਪ੍ਰੋਗਰਾਮ। ਅੱਜ ਮੈਂ ਤੁਹਾਡੇ ਨਾਲ ਪੰਥ ਦੇ ਇੱਕ ਬਹੁਤ ਨਾਮਵਰ ਰਾਗੀ ਭਾਈ ਸਾਹਿਬ ਸੁੱਧ ਸਿੰਘ ਜੀ, ਪ੍ਰਧਾਨ ਸਿੰਘ ਜੀ, ਇਹਨਾਂ ਦੇ ਜਥੇ ਬਾਰੇ ਤੇ ਇਹਨਾਂ ਦਾ ਜੀਵਨ, ਇਹਨਾਂ ਦੀ ਦੇਣ, ਇਹਨਾਂ ਦੀ ਯਾਦਾਂ ਉਹ ਮੈਂ ਸਾਂਝੀਆਂ ਕਰਨ ਦਾ ਉਪਰਾਲਾ ਕਰਾਂਗਾ, ਜਿਵੇਂ ਗੁਰੂ ਕਿਰਪਾ ਕਰੇ। ਤੋ ਪਹਿਲਾਂ ਤਾਂ ਸਭ ਤੋਂ ਜਨਮ ਤੋਂ ਗੱਲ ਚੱਲਦੀ ਹੁੰਦੀ ਹੈ। 1882 ਦਾ ਸੰਨ ਹੈ। 1882 ਵਿੱਚ ਅਣਵੰਡੇ ਭਾਰਤ ਦੇ ਜਾਂ ਅਣਵੰਡੇ ਪੰਜਾਬ ਕਹਿ ਲਈਏ ਆਪਾਂ ਦਾ ਜ਼ਿਲ੍ਹਾ ਸ਼ਾਹਪੁਰ, ਉਹਦਾ ਇੱਕ ਪਿੰਡ ਜੱਬੀ, ਉੱਥੇ sardar ਮੰਗਲ ਸਿੰਘ ਇੱਕ ਸਿੱਖ ਰਹਿੰਦੇ ਸਨ। ਹੋਰ ਵੀ ਸਿੱਖ ਸਨ। ਇਹ ਗੁਰੂ ਘਰ ਦੇ ਕੀਰਤਨ ਦੀ ਸੋਝੀ ਰੱਖਦੇ ਸਨ, ਕੀਰਤਨ ਪ੍ਰਤੀ ਲਗਨ ਸੀ ਔਰ ਪਿੰਡ ਵਿੱਚ ਇੱਕ ਡੇਰਾ ਸੀ ਬਹੁਤ ਵੱਡਾ। ਉਸ ਡੇਰੇ ਦੇ ਜਿਹੜੇ ਫਿਰ ਅਗਲੇ ਸੰਤ ਸਨ, ਉਹਨਾਂ ਦੇ ਦਰਸ਼ਨ ਮੈਂ ਕੀਤੇ ਯਮੁਨਾ ਨਗਰ, ਜਦੋਂ ਮੇਰੇ ਪਿਤਾ ਜੀ ਆਰਮੀ 'ਚ ਸਨ, ਉੱਥੇ ਅਸੀਂ ਰਹਿੰਦੇ ਸੀ ਤੇ ਪੰਜਾਬ ਦਾ ਹਿੱਸਾ ਹੀ ਸੀ ਯਮੁਨਾ ਨਗਰ, ਹਰਿਆਣੇ 'ਚ ਆ ਹੁਣ ਤਾਂ। ਉੱਥੇ ਜੱਬੀ ਵਾਲੇ ਸੰਤਾਂ ਦਾ ਡੇਰਾ, ਉੱਥੇ ਦੋ ਡੇਰੇ ਸਨ। ਇੱਕ ਸੰਤ ਬਾਬਾ ਨਿਸ਼ਚਲ ਸਿੰਘ ਜੀ ਜਿਹੜੇ ਮੰਡੀ ਬਹਾਉਦੀਨ ਪਾਕਿਸਤਾਨ ਤੋਂ ਆਏ ਸਨ, ਉਹ ਸੇਵਾ ਪੰਥੀ ਸੰਤ ਸਨ। ਇਹ ਉਦਾਸੀ ਮਹਾਂਪੁਰਖ ਸਨ। ਮਹੰਤ ਗੁਲਾਬ ਦਾਸ ਜੀ ਦਾ ਡੇਰਾ ਵੱਜਦਾ ਸੀ ਉਹ। ਮਹੰਤ ਗੁਲਾਬ ਦਾਸ ਜੀ ਤੇ ਮਹੰਤ ਨਿਹਾਲ ਦਾਸ ਜੀ ਦਾ ਉਹ ਡੇਰਾ, ਉਦੋਂ ਮਹੰਤ ਗੁਲਾਬ ਦਾਸ ਜੀ ਜਿਉਂਦੇ ਸਨ ਸਰੀਰਕ ਤੌਰ 'ਤੇ, ਜਿਉਂਦੇ ਤਾਂ ਸਦਾ ਹੀ ਨਹੀਂ ਮਹਾਂਪੁਰਖ।
ਉਸ ਡੇਰੇ ਇਹਨਾਂ ਦੇ ਪਿਤਾ ਜੀ ਜਾਂਦੇ ਹੁੰਦੇ ਸਨ, ਭਾਈ ਸੁੱਧ ਸਿੰਘ ਦੇ, ਕਾਕਾ ਸੁੱਧ ਸਿੰਘ ਸੀ, ਉਹ ਤਾਂ ਬੱਚਾ ਹੀ ਸੀ, ਅਤੇ ਪੜ੍ਹਨੇ ਪਾ ਦਿੱਤਾ, ਗੁਰਦੁਆਰੇ ਨਾਲ ਲੈ ਕੇ ਜਾਣਾ। ਮਾਤਾ ਪਿਤਾ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਦੀ ਘਾੜਤ ਘੜਨ ਵਿੱਚ। ਜੇ ਮਾਤਾ ਪਿਤਾ ਹੀ ਨਹੀਂ ਗੁਰਦੁਆਰੇ ਜਾਂਦੇ ਜਾਂ ਬੱਚੇ ਨੂੰ ਲੈ ਕੇ ਨਹੀਂ ਜਾਂਦੇ। ਹੁਣ delhi ਵਾਲੇ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਪਾਤਸ਼ਾਹੀ ਅੱਠਵੀਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਬੰਗਲਾ ਸਾਹਿਬ, ਉਹ ਰੋਜ਼ ਕਹਿੰਦੇ ਨੇ ਕਿ ਪੰਜਾਬੀ ਬੋਲੋ, ਪੰਜਾਬੀ ਬੋਲਿਆ ਕਰੋ, ਪੰਜਾਬੀ ਬੋਲੋਗੇ ਤਾਂ ਬੱਚੇ ਆਪਣੇ ਕਲਚਰ ਨਾਲ ਜੁੜਨਗੇ ਅਤੇ ਗੁਰਬਾਣੀ ਪੜ੍ਹਨ ਦੇ ਕਾਬਲ ਹੋਣਗੇ, ਆਪਣਾ ਇਤਿਹਾਸ ਪੜ੍ਹਨਗੇ। ਇਹ ਇੱਕ ਜ਼ਰੂਰੀ ਗੱਲਾਂ ਨੇ। ਅਤੇ ਉਹ ਬੱਚੇ ਨੂੰ ਨਾਲ ਲੈ ਕੇ ਆਪਣੇ ਪੁੱਤਰ ਨੂੰ ਜਾਂਦੇ ਹੁੰਦੇ ਸੀ ਮਹੰਤ ਗੁਲਾਬ ਦਾਸ ਜੀ ਦੇ, ਮਹੰਤ ਨਿਹਾਲ ਦਾਸ ਜੀ ਦੇ ਡੇਰੇ। ਉੱਥੇ ਕੀਰਤਨ ਹੁੰਦਾ ਹੁੰਦਾ ਸੀ। ਕੀਰਤਨ ਉਸ ਬੱਚੇ ਦੀ ਰੂਹ ਦੀ ਖੁਰਾਕ ਬਣ ਗਿਆ। ਉਹਨੂੰ ਕੀਰਤਨ ਕਰਨਾ ਜਿੱਥੇ ਚੰਗਾ ਲੱਗਾ, ਉੱਥੇ ਸੁਣਨਾ ਤਾਂ ਚੰਗਾ ਲੱਗਦਾ, ਕਰਨ ਦੀ ਉਹਦੇ ਵਿੱਚ ਰੁਚੀ ਪੈਦਾ ਸਤਿਗੁਰ ਨੇ ਆਪ ਹੀ ਕੀਤੀ। ਕਰੇ ਕਰਾਵੇ ਆਪੇ ਆਪ, ਕਹਿੰਦੇ ਨੇ ਨਾ, ਮਾਨਸ ਕੈ ਕਿਛ ਨਾਹੀ ਹਾਥ। ਇਹ ਜੋ ਅਕਾਲ ਪੁਰਖ ਕਰਾਉਂਦਾ, ਜਿੱਧਰ ਲਾਓ ਤਿੱਧਰ ਲੱਗਣਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਇਹ ਅਕਾਲ ਪੁਰਖ ਆਪ ਹੀ ਲਾਉਂਦਾ, ਜਿੱਧਰ ਜਿੱਧਰ ਲਾਉਂਦਾ ਉੱਧਰ ਉੱਧਰ ਬੰਦਾ ਲੱਗਾ ਹੋਇਆ। ਤੋ ਜੇ ਤੇ ਕਿਰਪਾ ਹੋਵੇ ਉਹਦੇ ਝੋਲੀ 'ਚ ਵਸਤ ਪੈਂਦੀ ਹੈ। ਤੋ ਕਿਰਪਾ ਹੋਈ, ਉਸ ਬੱਚੇ ਦਾ ਰੁਝਾਨ ਕੀਰਤਨ ਵੱਲ, ਉਹ ਰੋਜ਼ ਆਉਣ ਲੱਗ ਪਿਆ, ਉਹਦੀ ਰੁਚੀ ਵੱਧਦੀ ਗਈ। ਫਿਰ ਪੜ੍ਹਾਈ ਦੇ ਨਾਲ ਨਾਲ ਉਹਨੇ ਕੀਰਤਨ ਨੂੰ ਮਹੰਤ ਗੁਲਾਬਦਾਸ ਜੀ ਮਹਾਰਾਜ ਨੇ ਵੇਖਿਆ, ਰੁਚੀ ਉਹਦੀ ਵੇਖੀ ਮਹੰਤ ਨਿਹਾਲ ਦਾਸ ਜੀ ਮਹਾਰਾਜ ਨੇ, ਅਤੇ ਉਹਨਾਂ ਨੇ ਉਹਨਾਂ ਨੂੰ ਕੀਰਤਨ ਦੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਉੱਥੇ ਵਿਦਿਆਲਾ ਸੀ, ਕੀਰਤਨ ਦਾ ਵਿਦਿਆਲਾ ਸੀ ਉਹਨਾਂ ਦਾ। ਉਹ ਕੀਰਤਨ ਬਕਾਇਦਾ, ਉਹ ਉਦਾਸੀ ਮਹਾਂਪੁਰਖ ਸਨ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਸੀ, ਇੱਥੇ ਜਿਹੜਾ ਫਿਰ ਆ ਕੇ ਸਥਾਪਿਤ ਹੋਇਆ। ਹੁਣ ਯਮੁਨਾ ਨਗਰ ਵਿੱਚ ਡੇਰਾ ਬਹੁਤ ਵੱਡਾ ਹੈ। ਉੱਥੇ ਮੈਂ ਬੜੇ ਬੜੇ ਰਾਗੀ ਸਰਵਣ ਕੀਤੇ ਨੇ। ਅਤੇ ਇਹਨਾਂ ਦੇ ਪਿਤਾ ਜੀ ਦਾ ਨਾਂ, ਭਾਈ ਸੁੱਧ ਸਿੰਘ ਦੀ ਪਿਤਾ ਦਾ ਨਾਂ ਭਾਈ ਮੰਗਲ ਸਿੰਘ, ਜਿਵੇਂ ਦੱਸਿਆ, ਉਹਨਾਂ ਦੇ 5 ਪੁੱਤਰ ਸੀਗੇ ਅਤੇ ਜਿਹਤੇ ਬਖਸ਼ਿਸ਼ ਹੋਣੀ ਉਹਦੇ 'ਤੇ ਹੀ ਹੋਣੀ ਹੈ। ਇਹਦੀ ਸਿਰਫ ਰੁਚੀ ਉੱਧਰ ਸੀ, ਬਾਕੀ ਆਪਣੇ ਆਮ ਦੁਨੀਆਂਦਾਰੀ ਦੇ ਖੇਤਰ ਵਿੱਚ ਹੀ ਵਿਚਰੇ ਅਤੇ ਇਹ ਆਪਣਾ ਨਾਂ ਪੈਦਾ ਕਰਕੇ ਗਏ ਨੇ, ਜਿਹੜਾ ਇਤਿਹਾਸ ਦੇ ਪੰਨਿਆਂ 'ਤੇ ਦਰਜ ਹੈ, ਐਨਲਜ਼ ਆਫ the history. ਅਤੇ ਫਿਰ ਜਦੋਂ ਇਹਨਾਂ ਦੇ ਫਿਰ ਜਦੋਂ ਕੀਰਤਨ ਇਹਨਾਂ ਨੇ ਬਕਾਇਦਾ ਸਿੱਖ ਲਿਆ, ਰਾਗਾਂ ਦੀ ਚੰਗੀ ਜਾਣਕਾਰੀ ਹੋ ਗਈ। ਸਭ ਤੋਂ ਪਹਿਲਾਂ ਤਾਂ ਕਲਾਸੀਕਲ ਸੰਗੀਤ ਸਿੱਖਣਾ ਬਹੁਤ ਜ਼ਰੂਰੀ ਹੈ। ਮੈਂ ਬਾਰ-ਬਾਰ ਅਰਜ਼ ਕਰਦਾ ਹੁੰਦਾ ਕਿ ਗੁਰਬਾਣੀ 31 ਰਾਗਾਂ ਵਿੱਚ ਹੈ। ਹਾਂ, ਰਾਗ ਸਿੱਖਣੇ ਜ਼ਰੂਰੀ ਆ, ਰਾਗ ਜ਼ਰੂਰ ਗਾਓ, ਉਸ ਦੇ ਨਾਲ ਨਾਲ ਫਿਰ ਲਾਈਟ ਕੀਰਤਨ ਵੀ ਕਰੋ ਜਿਹੜਾ ਆਮ ਸੰਗਤਾਂ ਨੂੰ ਸਮਝ ਆਵੇ। ਕੀਰਤਨ ਦੇ ਬਹੁਤ ਸਾਰੇ ਪ੍ਰਕਾਰ ਨੇ, ਕਿਸੇ ਹੋਰ ਐਪੀਸੋਡ ਵਿੱਚ ਤੁਹਾਡੇ ਨਾਲ ਇਹ ਵੀ ਜ਼ਿਕਰ ਕਰਾਂਗੇ ਕਿ ਕਿੰਨੇ ਕਿੰਨੇ ਪ੍ਰਕਾਰ ਦਾ ਕੀਰਤਨ ਹੈ, ਯਾਨੀ ਕਿੰਨੀਆਂ ਵੰਨਗੀਆਂ ਨੇ ਕੀਰਤਨ ਦੀਆਂ, ਕਿ ਕਿਹੜੀਆਂ ਕਿਹੜੀਆਂ ਪ੍ਰਣਾਲੀਆਂ ਨੇ। ਅਤੇ ਇੱਕ ਨਿਰਾ ਹੀ ਰਾਗਬੱਧ ਕੀਰਤਨ ਹੈ, ਇੱਕ ਮਿਕਸਡ ਕੀਰਤਨ ਹੈ, ਰਾਗ ਵੀ ਹੈ ਅਤੇ ਨਾਲ ਲਾਈਟ ਕੀਰਤਨ ਵੀ ਹੈ। ਇੱਕ ਪ੍ਰਮਾਣਾਂ 'ਤੇ ਆਧਾਰਿਤ ਕੀਰਤਨ ਹੈ, ਉਹਦੇ ਨਾਲ ਸ਼ਬਦ ਦੇ ਕੋਈ ਵਿਆਖਿਆ ਨਹੀਂ ਹੁੰਦੀ, ਪ੍ਰਮਾਣ ਹੀ ਦਿੰਦੇ ਨੇ। ਅਤੇ ਇੱਕ ਫਿਰ ਸਾਖੀ ਪ੍ਰਧਾਨ ਕੀਰਤਨ ਹੈ, ਵਿੱਚ ਕੀਰਤਨ ਕਰਕੇ ਕੋਈ ਸਾਖੀ ਸੁਣਾਈ ਜਾਂਦੀ ਆ, ਫਿਰ ਉਹ ਉੱਥੇ ਹੀ ਆ ਕੇ ਜਿੱਥੋਂ ਛੱਡਿਆ ਹੁੰਦਾ ਫਿਰ ਉਹਨੂੰ ਪੂਰਾ ਕੀਤਾ ਜਾਂਦਾ। ਇਸ ਤਰ੍ਹਾਂ ਅਖੰਡ ਕੀਰਤਨ ਜਥਾ ਉਹਨਾਂ ਦਾ ਆਪਣਾ ਹੀ ਸਟਾਈਲ ਹੈ, waheguru waheguru ਦਾ ਜਾਪ ਕਰਾਉਣਾ। ਇਸੇ ਤਰ੍ਹਾਂ ਧਾਰਨਾ ਨਾਲ ਕੀਰਤਨ ਕਰਦੇ ਨੇ ਜਿਹੜੇ ਮਹਾਂਪੁਰਖ ਢੋਲਕੀ ਚਿਮਟਿਆਂ ਨਾਲ, ਇਹ ਸੰਤ ਮਹਾਰਾਜ ਈਸ਼ਰ ਸਿੰਘ ਜੀ ਰਾੜੇ ਵਾਲੇ, ਉਸ ਤੋਂ ਪਹਿਲਾਂ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲੇ ਅਤੇ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲੇ, ਇਹ ਕੀਰਤਨ ਦੀਆਂ ਛਹਿਬਰਾਂ ਲਾਉਂਦੇ ਰਹੇ। ਅਤੇ ਸੰਤ ਸੁਜਾਨ ਸਿੰਘ ਜੀ ਬਹੁਤ ਉੱਚ ਕੋਟੀ ਦੇ ਕੀਰਤਨੀ ਹੋਏ ਨੇ। ਇਹ ਅੱਛਾ, ਇਹ ਫਿਰ ਇਹਨਾਂ ਦਾ ਜਿਹੜਾ ਸੀ, ਇਹਨਾਂ ਨੇ ਫਿਰ ਦੇਖਿਆ ਕਿ ਮੇਰਾ ਜਿਹੜਾ ਭਤੀਜਾ ਹੈ, ਮੇਰੇ ਚਾਚੇ ਦਾ ਪੁੱਤ ਭਰਾ, ਉਹ ਵੀ ਸਿੱਖਿਆ ਹੋਇਆ ਅਤੇ ਉਹਦਾ ਵੀ ਗਲਾ ਚੰਗਾ। ਇਹਨਾਂ ਨੇ ਫਿਰ ਆਪਣੇ ਭਰਾਵਾਂ ਨੂੰ, ਉਹਨਾਂ ਦਾ ਤਾਂ ਇੰਟਰਸਟ ਹੀ ਨਹੀਂ ਸੀ ਨਾ, ਇਹਨਾਂ ਨੇ ਫਿਰ ਆਪਣੇ ਚਾਚੇ ਦੇ ਪੁੱਤ ਭਰਾ ਨੂੰ ਨਾਲ ਲੈ ਕੇ ਜਿਹੜਾ ਸੀ ਉਹ ਕੀਰਤਨੀ ਜਥਾ ਆਪਣਾ ਬਣਾਇਆ। ਕੀਰਤਨ ਕਰਨਾ ਬਕਾਇਦਾ ਫਿਰ ਪ੍ਰੋਫੈਸ਼ਨਲੀ ਆਰੰਭ ਕੀਤਾ ਉਹਨਾਂ ਨੇ, ਪਰ ਇਹਨੂੰ ਪ੍ਰੋਫੈਸ਼ਨ ਕਦੇ ਨਹੀਂ ਸਮਝਿਆ। ਇਹ ਦੋ ਗੱਲਾਂ ਸਮਝਣ ਵਾਲੀਆਂ, ਯਾਨੀ ਇਸ ਕੰਮ, ਇਸ ਕਲਾ ਵਿੱਚ, ਕੀਰਤਨ ਕਲਾ ਵਿੱਚ ਪੈ ਗਏ, ਪਰ ਕਦੇ ਉਹਨਾਂ ਨੇ ਪੈਸੇ ਦੀ ਜਾਂ ਇਸ ਲਾਲਚ ਨੂੰ ਕੀਰਤਨ ਨਹੀਂ ਕੀਤਾ। ਬੜੀਆਂ ਮਿਸਾਲਾਂ ਨੇ, ਮੈਂ ਅੱਗੇ ਜਾ ਕੇ ਦਊਂ। ਥੋੜ੍ਹੀ ਜਿਹੀ ਕਰੈਕਸ਼ਨ ਮੈਂ ਕਰ ਦਿਆਂ, ਉਹ ਭਾਈ ਸੁੱਧ ਸਿੰਘ ਜੀ ਦੇ ਜਿਹੜੇ ਪ੍ਰਧਾਨ ਸਿੰਘ ਜੀ ਸਨ, ਉਹ ਭਤੀਜੇ ਸਨ। ਉਹਨਾਂ ਨੂੰ ਫਿਰ ਨਾਲ ਇਹਨਾਂ ਨੇ ਲਾਇਆ ਅਤੇ ਜਥਾ ਬਣਾਇਆ। ਇਹ ਭਾਈ ਵੀਰ ਸਿੰਘ ਜੀ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹਨਾਂ ਨੂੰ ਨਾਲ ਲਾਓ, ਜਿਹੜੇ ਸੰਤ ਕਵੀ ਹੋਏ ਨੇ। ਇਸ ਤਰ੍ਹਾਂ ਜਥਾ ਬਣ ਗਿਆ। ਇਹ ਦੇਸ਼ ਵਿਦੇਸ਼ ਵਿੱਚ ਇਹ ਫਿਰ ਨਨਕਾਣਾ ਸਾਹਿਬ ਕੀਰਤਨ ਕਰਨ ਲੱਗੇ। ਹਜ਼ੂਰੀ ਰਾਗੀ ਨਨਕਾਣਾ ਸਾਹਿਬ ਬਹੁਤ ਲੰਮਾ ਸਮਾਂ ਕੀਰਤਨ ਕੀਤਾ ਉੱਥੇ, ਸੰਗਤਾਂ ਬਹੁਤ ਪਸੰਦ ਕਰਦੀਆਂ ਸਨ ਕੀਰਤਨ ਨੂੰ। ਅਤੇ ਦੂਸਰਾ ਇਹ ਸੀ ਕਿ ਇਹ ਵੀ ਕਿਹਾ ਜਾਂਦਾ ਕਿ ਦੋ ਰਾਵਾਂ ਨੇ। ਇੱਕ ਤਾਂ ਇਹ ਹੈ ਕਿ ਇੱਕ ਮਹੰਤ ਗੁਲਾਬ ਸਿੰਘ ਹੋਏ ਨੇ, ਉਹ ਪਹਿਲੀ ਆਸਾ ਦੀ ਵਾਰ ਇਨਕੰਪਲੀਟ ਮਿਲਦੀ ਹੈ ਤਵਿਆਂ 'ਚ, ਜਿਹੜੀ ਰਿਕਾਰਡ ਹੋਈ ਹੈ ਜਦੋਂ ਗ੍ਰਾਮੋਫੋਨ ਕੰਪਨੀਆਂ ਹੁੰਦੀਆਂ ਸੀ ਅਤੇ ਉਹਨਾਂ ਨੇ ਉਹ ਰਿਕਾਰਡ ਕੀਤੀ ਹੈ। ਪਰ ਇਹ ਕਿਹਾ ਜਾਂਦਾ ਕਿ ਅਸਲ ਵਿੱਚ ਮੇਰੇ ਕੋਲ ਆਸਾ ਦੀ ਵਾਰ ਹੈ ਜਿਹੜੀ ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਦੀ ਗਾਈ ਹੋਈ ਹੈ ਤਵਿਆਂ ਵਿੱਚ, ਪਾਰਟਸ ਵਿੱਚ ਹੈ। ਉਹਦੇ ਵਿੱਚ ਫਿਰ ਨਿਰਾਲਾ ਢੰਗ ਹੈ ਪੁਰਾਣਾ ਕੀਰਤਨ ਦਾ, ਬੋਲਣਾ ਜੀ ਸਤਿਨਾਮ ਸ਼੍ਰੀ waheguru ਜਾਂ ਮੇਰੇ ਪਿਆਰੇ ਕਹਿਣਾ, ਇਹ ਲਾਉਣਾ ਜਾਂ ਜੀ ਸ਼ਬਦ ਲਾਉਣਾ, ਇਹ ਇੱਕ ਪੁਰਾਤਨ ਵਿਲੱਖਣ ਢੰਗ ਸੀ ਕੀਰਤਨ ਦਾ, ਬਹੁਤ ਰਸਗੁੱਝਾ ਢੰਗ ਸੀ। ਇਹ ਕਿਹਾ ਜਾਂਦਾ ਕਿ ਪਹਿਲੀ ਆਸਾ ਦੀ ਵਾਰ ਜਿਹੜੀ ਰਿਕਾਰਡ ਹੋਈ ਹੈ, ਇੱਕ ਵਰਸ਼ਨ ਇਹ ਹੈ ਕਿ ਉਹ ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਜੀ ਦੀ ਆਵਾਜ਼ ਵਿੱਚ ਹੋਈ ਹੈ ਅਤੇ ਹੁਣ ਜਿਹੜੀ ਮਿਲਦੀ ਆਸਾ ਦੀ ਵਾਰ ਹੈ ਉਹ ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਦੀ ਜਗ੍ਹਾ ਫਿਰ ਉਹਨਾਂ ਦਾ ਭਾਈ ਸੁੱਧ ਸਿੰਘ ਜੀ ਦਾ ਜਿਹੜਾ ਸੁਪੁੱਤਰ ਸੀ sardar ਹਰਭਜਨ ਸਿੰਘ ਰਤਨ, ਜਿਹੜੇ ਬਹੁਤ ਵੱਡੇ ਸ਼ਾਇਰ ਵੀ ਸਨ ਔਰ ਆਲ india ਰੇਡੀਓ ਅਤੇ ਦੂਰਦਰਸ਼ਨ ਦੇ ਬਹੁਤ ਵੱਡੇ ਅਧਿਕਾਰੀ ਵਜੋਂ ਉਹਨਾਂ ਨੇ ਸੇਵਾਵਾਂ ਨਿਭਾਈਆਂ। ਇੱਥੇ ਜਲੰਧਰ ਦੂਰਦਰਸ਼ਨ 'ਤੇ ਵੀ ਰਹੇ। ਜਲੰਧਰ ਦਾ ਜਿਹੜਾ ਪ੍ਰੋਗਰਾਮ ਚੱਲਦਾ ਹੈ ਗੁਰਬਾਣੀ ਵਿਚਾਰ, ਇਹਦੇ ਉਹ ਬਹੁਤ ਸਮਾਂ ਇੰਚਾਰਜ ਵੀ ਰਹੇ। ਉਹਨਾਂ ਦੀ ਬੜੀ ਵੱਡੀ ਦੇਣ ਹੈ। ਉਹ ਜਿੱਥੇ ਕੀਰਤਨ ਕਰਦੇ ਸਨ ਉੱਥੇ ਸਿੱਖ ਇਤਿਹਾਸ ਨੂੰ ਉਹਨਾਂ ਦੀ ਇੱਕ ਗਾਈ ਹੋਈ ਚੀਜ਼ ਹੈ ਜਿਹੜੀ ਐਸੀ ਕਮਾਲ ਦੀ ਹੈ, ਜਿਹੜੀ ਅਮਰ ਕਰ ਦਿੱਤੀ ਉਹਨਾਂ ਨੇ ਗਾ ਕੇ। ਇੱਕ ਤਾਂ ਹੈ ਇਹ ਕੰਮ ਖਾਲਸੇ ਦਾ, ਇੱਕ ਨਨਕਾਣੇ ਵੱਲ ਨੂੰ ਜਾਂਦੇ ਰਾਹੀਆ ਵੇ, ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਵੀਂ ਜਾ। ਨਨਕਾਣੇ ਵੱਲ ਨੂੰ ਜਾਂਦਿਆਂ ਰਾਹੀਆ ਵੇ, ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਈਂ ਜਾ। ਇਹ ਫਿਰ ਆਪਣੇ ਪਿਤਾ ਜੀ ਨਾਲ ਇਹ ਫਿਰ ਕੀਰਤਨ ਕਰਦੇ ਰਹੇ। ਜਿਹੜੀ ਹੁਣ ਰਿਕਾਰਡਡ ਆਸਾ ਦੀ ਵਾਰ ਮਿਲਦੀ, ਤੁਸੀਂ YouTube 'ਤੇ ਕੱਢ ਕੇ ਸੁਣ ਸਕਦੇ ਹੋ। ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਲਿਖ ਲਓ, ਉੱਥੇ ਹਰਭਜਨ ਸਿੰਘ ਰਤਨ ਦੀ ਆਵਾਜ਼ ਆਵੇ। ਆਪਣੇ ਸਮੇਂ ਦੇ ਇੱਕ ਬਹੁਤ ਪ੍ਰਸਿੱਧ ਰਾਗੀ ਹੋਏ ਨੇ ਜਿਹੜੇ ਕਿ ਦੇਵ ਆਤਮਾ ਹੀ ਸਨ। ਮੈਂ ਉਹਨਾਂ ਦਾ ਇੱਕ ਐਪੀਸੋਡ ਤੁਹਾਡੇ ਲਈ ਰਿਕਾਰਡ ਕਰ ਚੁੱਕਾ, ਤੁਸੀਂ ਦੇਖੋਗੇ ਜਾਂ ਦੇਖ ਲਿਆ ਹੋਵੇਗਾ, ਮੈਨੂੰ ਨਹੀਂ ਪਤਾ ਇਸ ਗੱਲ ਬਾਰੇ ਕਿ ਹਾਲੇ ਲੱਗਾ ਜਾਂ ਨਹੀਂ ਲੱਗਾ। ਪਰ ਭਾਈ ਹੀਰਾ ਸਿੰਘ ਜੀ ਪੁਰਾਣੇ ਉਸੇ ਸਮੇਂ ਦੇ ਸਮਕਾਲੀ, ਉਹਨਾਂ ਦਾ ਜੀਵਨ ਬਹੁਤ ਉੱਚਾ ਅਤੇ ਸੁੱਚਾ ਸੀ। ਪੁਰਾਣੇ ਰਾਗੀ ਜਿਹੜੇ ਸਨ ਨਾ, ਉਹ ਗੁਰੂ ਨੂੰ ਸਮਰਪਿਤ ਹੋ ਕੇ, ਮੈਂ ਹੁਣ ਇਹ ਨਹੀਂ ਕਹਿੰਦਾ ਵੀ ਹੁਣ ਗੁਰੂ ਨੂੰ ਸਮਰਪਿਤ ਰਾਗੀ ਨਹੀਂ, ਪਰ ਉਹਨਾਂ ਦਾ ਤਾਂ ਜੀਵਨ ਏਡਾ ਸੀ, ਆਦਰਸ਼ਕ ਜੀਵਨ ਹੁੰਦਾ ਸੀ। ਜੋ ਕਹਿੰਦੇ ਸਨ, ਕਹਿਣੀ ਅਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ ਉਹਨਾਂ ਦੇ। ਪੈਸਾ ਉਹਨਾਂ ਲਈ ਪ੍ਰਧਾਨ ਨਹੀਂ ਸੀ, ਹਾਲਾਂਕਿ ਪੈਸਾ ਜ਼ਰੂਰਤ ਹੈ ਹਰ ਆਦਮੀ ਦੀ। ਕਦੇ ਉਹਨਾਂ ਨੇ ਜੀਵਨ ਵਿੱਚ ਕਿਸੇ ਨਾਲ ਇਹ ਗੱਲ ਨਹੀਂ ਸੀ ਟੁੱਕੀ ਕਿ ਮੈਨੂੰ ਕੀਰਤਨ ਦੀ ਭੇਟਾ ਕੀ ਦਿਓਗੇ।
ਸਗੋਂ ਜਿਹੜੀ ਮਿਲਦੀ ਸੀ ਉਹ ਵੀ ਲੋੜਵੰਦਾਂ ਨੂੰ ਉਹ ਵੰਡ ਦਿੰਦੇ ਸਨ, ਜਿਹਨੂੰ ਸਮਝਦੇ ਸੀ ਵੀ ਨੀਡਫੁਲ ਹੈ, ਇਹਦੀ ਕੋਈ ਗਰਜ ਪੂਰੀ ਹੋ ਸਕਦੀ ਹੈ, ਆਪਣੇ ਖਰਚ ਪੱਠੇ ਜੋਗੇ ਰੱਖ ਕੇ ਉਹਨੂੰ ਦੇ ਦਿੰਦੇ। ਮੈਂ ਜ਼ਿਕਰ ਕਰ ਰਿਹਾ ਸੀ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਦਾ, ਮਹਾਨ ਕੀਰਤਨੀਏ, ਜਿਨ੍ਹਾਂ ਨੇ ਸਿੱਖਾਂ ਵਿੱਚ ਇੱਕ ਨਵੀਂ ਪ੍ਰਣਾਲੀ ਸ਼ੁਰੂ ਕੀਤੀ ਭਾਈ ਹੀਰਾ ਸਿੰਘ ਜੀ ਨੇ। ਉਹ ਕਿਹੜੀ? ਸਾਖੀ ਸੁਣਾਉਣੀ। ਇਹਦੇ ਨਾਲ ਬਹੁਤ ਪ੍ਰਚਾਰ ਹੋਇਆ। ਪੋਠੋਹਾਰ ਇਲਾਕੇ ਵਿੱਚ ਇੱਧਰ ਵੀ ਆਉਂਦੇ ਸਨ, ਜ਼ਿਆਦਾ ਉੱਧਰਲਾ ਹਿੱਸਾ ਜਿਹੜਾ ਸੀ ਲਹਿੰਦੇ ਪੰਜਾਬ ਦਾ ਉੱਧਰ ਰਹਿੰਦੇ ਸਨ, ਫਿਰ ਇੱਧਰ ਵੀ ਆਉਂਦੇ ਸਨ। ਅਤੇ ਉਹਨਾਂ ਦੀ ਨੇੜਤਾ ਭਾਈ ਹੀਰਾ ਸਿੰਘ ਦੇ ਨਾਲ ਹੋਈ ਅਤੇ ਫਿਰ ਭਾਈ ਵੀਰ ਸਿੰਘ ਜੀ ਨਾਲ ਹੋਈ ਅਤੇ ਇਹਨਾਂ ਨੇ ਫਿਰ ਹੋਰ ਜਿਹੜੇ ਸੀ ਸੁਝਾਅ ਉਹ ਹਾਂ, ਫਿਰ ਚੀਫ ਖਾਲਸਾ ਦੀਵਾਨ ਨਾਲ ਜੁੜ ਗਏ। ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬਹੁਤ ਵੱਡੀ ਸੰਸਥਾ ਹੈ, ਜਿਹੜੀ ਐਜੂਕੇਸ਼ਨ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਹੁਣ ਵੀ ਕੰਮ ਕਰ ਰਹੀ ਆ। ਬਹੁਤ ਸਾਰੇ ਇੰਸਟੀਟਿਊਸ਼ਨਸ ਉਹਦੇ ਨੇ। ਇਹ ਇੱਕ ਬਹੁਤ ਅੱਛਾ ਕੰਮ ਹੈ। ਮੈਂ ਕਹਿੰਦਾ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਐਡੀ ਵੱਡੀ ਤਨਜ਼ੀਮ ਹੈ, ਇਹਦਾ 15 ਅਰਬ ਤੋਂ ਉੱਤੇ ਦਾ ਬਜਟ ਹੈ, 15 ਅਰਬ ਦਾ, 1500 ਕਰੋੜ ਰੁਪਏ ਦਾ। ਅਤੇ ਇਹ ਕੰਮ ਤਾਂ ਕਰ ਰਹੀ ਆ। ਬਹੁਤ ਸਾਰੇ ਵਿਦਿਆਲੇ ਨੇ, ਯੂਨੀਵਰਸਿਟੀਆਂ ਨੇ। ਹੁਣ ਖਾਲਸਾ ਕਾਲਜ amritsar ਨੂੰ ਖਾਲਸਾ ਯੂਨੀਵਰਸਿਟੀ ਦਾ ਦਰਜਾ ਦੇ ਦਿੱਤਾ। sardar ਮਹਿਲ ਸਿੰਘ ਖਾਲਸਾ ਉਹਦੇ ਬਣੇ ਨੇ ਵਾਈਸ ਚਾਂਸਲਰ। ਬਹੁਤ ਅੱਛਾ ਹੋਇਆ। ਖਾਲਸਾ ਕਾਲਜ ਦਾ ਸਟੇਟਸ ਵੀ ਰਹੇਗਾ, ਯੂਨੀਵਰਸਿਟੀ ਵੀ ਬਣ ਗਈ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਉੱਥੇ ਪਹਿਲਾਂ ਹੀ ਹੈ। ਇਹ ਇੱਕ ਵਰਲਡ ਸਿੱਖ ਯੂਨੀਵਰਸਿਟੀ ਬਣੀ ਹੋਈ ਹੈ ਸ਼੍ਰੋਮਣੀ ਕਮੇਟੀ ਵੱਲੋਂ ਫਤਿਹਗੜ੍ਹ ਸਾਹਿਬ। ਇੰਜੀਨੀਅਰਿੰਗ ਕਾਲਜ ਗੁਰੂ ਨਾਨਕ ਦੇਵ ਜੀ ਦੇ ਨਾਮ 'ਤੇ ਲੁਧਿਆਣੇ ਹੈ। ਹੋਰ ਇਸ ਤਰ੍ਹਾਂ ਬਹੁਤ ਸਾਰੇ ਕਾਲਜ ਨੇ, ਡਿਸਪੈਂਸਰੀਆਂ ਨੇ, ਸਕੂਲ ਨੇ, CBSE ਨਾਲ ਅਟੈਚ ਨੇ। ਕੰਮ ਹੋ ਰਿਹਾ, ਪਰ ਦੋ ਖੇਤਰਾਂ ਵਿੱਚ ਹਾਲੇ ਹੋਰ ਕੰਮ ਹੋਣ ਦੀ ਲੋੜ ਹੈ, ਐਜੂਕੇਸ਼ਨ, ਹੈਲਥ। ਬਹੁਤ ਸਾਰੇ ਸਕੂਲਾਂ ਦੇ ਨਾਲ ਨਾਲ ਹੋਸਪਿਟਲ ਵੀ ਨੇ। ਗੁਰੂ ਰਾਮਦਾਸ ਹੋਸਪਿਟਲ amritsar, ਜਿਹੜੇ ਨਸ਼ਾ ਛਡਾਊ ਕੇਂਦਰ ਹੈ ਜਾਂ ਹੋਰ ਹੈ, ਵੱਲਾ 'ਚ ਹੋਸਪਿਟਲ ਹੈ। ਇਸ ਤਰ੍ਹਾਂ ਹੋਰ ਥਾਈਂ ਵੀ ਹਸਪਤਾਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕੰਮ ਤਾਂ ਹੋ ਰਿਹਾ, ਪਰ ਇਹ ਚੀਫ ਖਾਲਸਾ ਦੀਵਾਨ ਇੱਧਰ ਬਹੁਤ ਕੰਮ ਕਰ ਰਿਹਾ। ਚੀਫ ਖਾਲਸਾ ਦੀਵਾਨ ਹਰ ਸਾਲ ਕਿਸੇ ਨਾ ਕਿਸੇ ਜਗ੍ਹਾ 'ਤੇ ਸਿੱਖ ਐਜੂਕੇਸ਼ਨਲ ਕਾਨਫਰੰਸ ਕਰਵਾਉਂਦਾ ਹੁੰਦਾ। ਹੁਣ ਤਾਂ ਅੱਜ ਕੱਲ੍ਹ ਮੈਂ ਕਾਫੀ ਚਿਰਾਂ ਤੋਂ ਨਹੀਂ ਇੱਦਾਂ ਦੀ ਕੋਈ ਖਬਰ ਆਈ ਕਿ ਕਿਤੇ ਹੋਈ ਹੋਵੇ। ਲਾਸਟ ਇੱਕ ਹੋਈ ਸੀ ਢਾਹਾਂ ਕਲੇਰਾਂ ਬੰਗਾ ਦੇ ਕੋਲ, ਜਿਹੜਾ ਬਾਬਾ ਬੁੱਧ ਸਿੰਘ ਢਾਹਾਂ ਨੇ ਬਣਾਇਆ ਹੋਇਆ ਹੋਸਪਿਟਲ ਹੈ, ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ। ਉੱਥੇ ਜਿਹੜੇ ਸੀ ਉਹ ਸਾਰੇ ਸੱਜਣ ਪੰਥ ਹਿਤੂ ਇਕੱਠੇ ਹੋਏ ਸੀ ਅਤੇ ਉਹ 3 ਦਿਨਾਂ ਕਾਨਫਰੰਸ ਸੀ। ਇੱਕ ਦਿਨ ਉਹ ਕੀਰਤਨ ਦਰਬਾਰ ਕਰਵਾਉਂਦੇ ਹੁੰਦੇ ਸਨ। ਉਹਦੇ ਵਿੱਚ ਇਨਾਮੀ ਜਿਹੜੇ ਇੱਕ ਸੀਗੀ ਰੀਤ ਕਿ ਇਨਾਮੀ ਕੀਰਤਨ ਦਰਬਾਰ ਹੈ, ਇੱਕ ਰਾਗ ਦਿੰਦੇ ਸਨ, ਉਹਦੇ 'ਚ ਗਾਉਣਾ ਹੁੰਦਾ ਸੀ। ਅਤੇ ਇਹਨਾਂ ਨੇ ਜਿਹੜੀ ਕਾਨਫਰੰਸ ਹੋਈ ਹੈ ਨਾ amritsar, ਸੰਨ ਹੈ 1938। 1938 ਵਿੱਚ ਇਹਨਾਂ ਨੇ ਉੱਥੇ ਰਾਗ ਗਾਇਆ ਜੈਜਾਵੰਤੀ। ਗੁਰੂ ਗ੍ਰੰਥ ਸਾਹਿਬ 'ਚ ਹੈ ਜੈਜਾਵੰਤੀ, ਇਹ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈ ਜੈ ਜੈਵੰਤੀ। ਇਸ ਰਾਗ ਦੇ ਗਾਇਨ ਤੋਂ ਬਾਅਦ ਜਦੋਂ ਜੱਜਮੈਂਟ ਸੁਣਾਈ ਗਈ, ਹੋਰ ਜਥੇ ਨੇ ਵੀ ਹਿੱਸਾ ਲਿਆ, ਇਹਨਾਂ ਨੂੰ ਦੂਸਰਾ ਸਥਾਨ ਮਿਲਿਆ, ਯਾਨੀ ਸੈਕਿੰਡ ਪੋਜੀਸ਼ਨ ਮਿਲੀ ਅਤੇ ਟਰਾਫੀ ਦਿੱਤੀ ਗਈ, ਮਾਇਆ ਦਿੱਤੀ ਗਈ, ਸਿਰੋਪਾ ਦਿੱਤਾ ਗਿਆ ਅਤੇ ਇਸ ਤਰ੍ਹਾਂ ਸੰਗਤਾਂ ਇਹਨਾਂ ਨੂੰ ਪਿਆਰ ਕਰਦੀਆਂ। ਇਸੇ ਤਰ੍ਹਾਂ ਸਿਆਲਕੋਟ ਵਿੱਚ ਉੱਧਰਲੇ punjab ਸਿੱਖ ਐਜੂਕੇਸ਼ਨ ਕਾਨਫਰੰਸ ਜਦੋਂ ਹੋਈ, ਉੱਥੇ ਇਹਨਾਂ ਨੇ ਰਾਗ ਗਾਇਆ ਕੇਦਾਰਾ। ਕਾਨੜਾ, ਕਲਿਆਣ ਅਤੇ ਕੇਦਾਰਾ ਰਾਤ ਦੇ ਰਾਗ ਨੇ, ਜ਼ਿਆਦਾਤਰ ਰਾਗ ਰਾਤ ਦੇ ਹੀ ਨੇ। ਕੇਦਾਰਾ ਰਾਗ ਗਾ ਕੇ ਵੀ ਇਹਨਾਂ ਨੂੰ ਜਿਹੜਾ ਸੀ ਉੱਥੇ ਉਹ ਫਸਟ ਪੋਜੀਸ਼ਨ ਮਿਲੀ। ਪਹਿਲੇ ਸਥਾਨ 'ਤੇ ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਦਾ ਜਥਾ ਸਿਆਲਕੋਟ ਦੀ ਸਿੱਖ ਐਜੂਕੇਸ਼ਨ ਕਾਨਫਰੰਸ 'ਤੇ ਇਨਾਮੀ ਕੀਰਤਨ ਦਰਬਾਰ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਇਆ। ਬੜੀ ਇਹਨਾਂ ਦੀ ਉਦੋਂ ਜੈ ਜੈਕਾਰ। ਫਿਰ ਹੋ ਗਈ ਦੇਸ਼ ਦੀ ਵੰਡ। ਦੇਸ਼ ਦੀ ਵੰਡ ਤੁਹਾਨੂੰ ਪਤਾ ਇੱਕ ਬਹੁਤ ਮੰਦਭਾਗਾ ਵਰਤਾਰਾ ਸੀ, ਬਹੁਤ ਕਤਲੋ ਗਾਰਤ ਹੋਈ ਅਤੇ ਸਾਰਿਆਂ ਨੂੰ ਉੱਥੋਂ ਉੱਠਣਾ ਪਿਆ ਭਰੇ ਮਨ ਨਾਲ, ਨਨਕਾਣਾ ਸਾਹਿਬ ਵੀ ਛੱਡਣਾ ਪਿਆ। ਤਾਂ ਹੀ ਤਾਂ ਇੱਕ ਹੂਕ ਹੈ ਨਾ, ਨਨਕਾਣੇ ਵੱਲ ਨੂੰ ਜਾਂਦਿਆਂ ਰਾਹੀਆ ਵੇ, ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਵੀਂ ਜਾ। ਇਹ ਤੜਫ ਰਹੀ ਹੈ ਸੰਗਤ। ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਰਪਾ ਕਰੋ, ਕਰ ਕਿਰਪਾ ਮੇਲੋ ਰਾਮ, ਆਪਣੇ ਸਥਾਨ ਦੇ ਦਰਸ਼ਨ ਦਾਰੇ ਬਖਸ਼ੋ। ਸੰਗਤਾਂ ਤਰਸਦੀਆਂ ਨੇ। ਕਰਤਾਰਪੁਰ ਦਾ ਲਾਂਘਾ ਤਾਂ ਖੁੱਲ੍ਹ ਗਿਆ, ਚੰਗੀ ਗੱਲ ਹੈ, ਨਨਕਾਣਾ ਸਾਹਿਬ ਦਾ ਵੀ ਖੁੱਲ੍ਹਣਾ ਚਾਹੀਦਾ। ਬਹੁਤ ਸਾਡਾ ਮੁਤਬਰਕ ਸਥਾਨ ਹੈ। ਤੋ ਫਿਰ ਮੈਂ ਗੱਲ ਕਰ ਰਿਹਾ ਸੀ ਕਿ ਇਹ ਫਿਰ ਆ ਗਏ delhi. delhi ਆ ਕੇ ਫਿਰ ਇਹਨਾਂ ਨੇ ਆਪਣਾ ਵਸੇਬਾ ਕੀਤਾ, ਟਿਕਾਣਾ delhi ਨੂੰ ਬਣਾਇਆ। delhi ਤੋਂ ਫਿਰ ਸਰਗਰਮੀਆਂ ਸ਼ੁਰੂ ਕੀਤੀਆਂ, ਫਿਰ ਕੀਰਤਨ ਸੇਵਾ delhi 'ਚ ਆਪਣਾ ਘਰ ਬਣਾਇਆ ਅਤੇ delhi ਤੋਂ ਫਿਰ ਸਾਰੇ ਇੱਧਰਲੇ ਪਾਕਿਸਤਾਨ ਦਾ ਤਾਂ ਫਿਰ ਬੰਦ ਹੀ ਹੋ ਗਿਆ ਨਾ, ਜਥੇ ਜਾਂਦੇ ਨੇ ਉਹਨਾਂ ਦੇ ਨਾਲ, ਫਿਰ ਇੱਧਰ ਸਾਰੇ ਕੀਰਤਨ ਦਾ ਜਿਹੜਾ ਪ੍ਰਵਾਹ ਸੀ ਉਹ ਉਹਨਾਂ ਨੇ ਚਲਾਇਆ। ਇੱਦਾਂ ਮੈਂ ਇਨਾਮਾਂ ਦੀ ਗੱਲ ਕੀਤੀ, 1967 ਵਿੱਚ, 1967 ਵਿੱਚ ਸਾਡੇ ਸ਼ਹਿਰ ਜਲੰਧਰ ਵਿੱਚ ਇਨਾਮੀ ਕੀਰਤਨ ਦਰਬਾਰ ਹੋਇਆ। ਉਹਦੇ ਵਿੱਚ ਇਹਨਾਂ ਨੇ ਸੋਰਠ ਰਾਗ, ਦੁਪਹਿਰ ਦੇ ਸਮੇਂ ਦਾ ਰਾਗ ਹੈ, ਦੁਪਹਿਰ ਤੋਂ ਬਾਅਦ ਸ਼ੁਰੂ ਹੁੰਦਾ ਹੈ, ਤੇ ਸੋਰਠ ਰਾਗ ਗਾ ਕੇ ਇਹਨਾਂ ਨੇ ਉੱਥੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ। ਇਹ ਵੀ ਇਹਨਾਂ ਦੀ ਇੱਕ ਵੱਡੀ ਪ੍ਰਾਪਤੀ ਹੈ। ਸੰਗਤਾਂ ਬਹੁਤ ਪਿਆਰ ਕਰਦੀਆਂ ਸਨ, ਜਿਵੇਂ ਮੈਂ ਦੱਸਿਆ ਕਿ ਕੀਰਤਨ ਦਾ ਢੰਗ ਹੀ ਨਿਰਾਲਾ ਸੀ। ਫਿਰ ਮਾਣ ਸਨਮਾਨਾਂ ਦੀ ਗੱਲ ਕਰ ਲਈਏ, ਭਾਈ ਸਾਹਿਬ ਨੂੰ ਮੈਂ ਦੱਸਿਆ ਜਿਵੇਂ ਸਿੱਖ ਐਜੂਕੇਸ਼ਨ ਕਾਨਫਰੰਸ ਜਿਹੜੀਆਂ ਹੁੰਦੀਆਂ ਨੇ ਕਾਨਫਰੰਸ, ਉਹਨਾਂ ਵਿੱਚ ਪਾਰਟੀਸਪੇਟ ਕਰਨ ਦੇ ਸਮੇਂ ਇਹਨਾਂ ਨੂੰ ਨਵਾਜ਼ਿਆ ਗਿਆ। ਅਨੇਕਾਂ ਸਿੰਘ ਸਭਾਵਾਂ ਵੱਲੋਂ, ਹੋਰ ਸਿੱਖ ਜਥੇਬੰਦੀਆਂ ਵੱਲੋਂ, ਤਖਤ ਸਾਹਿਬਾਨ ਵੱਲੋਂ ਇਹਨਾਂ ਨੂੰ ਨਵਾਜ਼ਿਆ ਗਿਆ ਅਤੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਫਿਰ ਜਿਹੜਾ ਸ਼੍ਰੋਮਣੀ ਰਾਗੀ ਅਵਾਰਡ ਇੱਕ ਹੈ, ਹੁਣ ਤਾਂ ਉਹਦੀ ਰਕਮ ਖੈਰ ਬਹੁਤ ਵਧਾ ਕੇ ਕਰ ਦਿੱਤੀ ਗਈ ਹੈ, 5 ਲੱਖ ਰੁਪਏ, ਮੈਡਲ, ਸਾਈਟੇਸ਼ਨ ਅਤੇ ਲੋਈ। ਉਦੋਂ ਰਕਮ ਘੱਟ ਸੀ, ਪਰ ਉਸ ਗੱਲ ਰਕਮ ਦੀ ਨਹੀਂ ਹੈ, ਉਦੋਂ ਪੈਸੇ ਦੀ ਵੈਲਿਊ ਵੀ ਬੜੀ ਸੀ ਅਤੇ ਮੇਰਾ ਖਿਆਲ 5000 ਰੁਪਈਆ ਉਦੋਂ ਹੁੰਦਾ ਸੀ ਜਦੋਂ ਭਾਈ ਸਾਹਿਬ ਭਾਈ ਸੁੱਧ ਸਿੰਘ ਜੀ ਨੂੰ ਇਹ ਸ਼੍ਰੋਮਣੀ ਰਾਗੀ ਅਵਾਰਡ ਦੇ ਕੇ ਪੰਜਾਬ ਸਰਕਾਰ ਨੇ ਆਪਣਾ ਫਰਜ਼ ਪੂਰਾ ਕੀਤਾ। ਮੈਂ ਸਮਝਦਾ ਇੱਕ ਪਰਪੱਕ, ਸਮਰੱਥ ਅਤੇ ਸੁਰੀਲੇ ਕੀਰਤਨੀਏ ਨੂੰ ਇਹ ਅਵਾਰਡ ਮਿਲਣਾ ਹੀ ਚਾਹੀਦਾ ਸੀ। ਪੰਜਾਬ ਸਰਕਾਰ ਉਸ ਵੇਲੇ ਜਿਹੜੀ ਵੀ ਸੀ ਉਹ ਵਧਾਈ ਦੀ ਹੱਕਦਾਰ। ਇੱਕ ਮੈਂ ਦੱਸਾਂ ਕਿ ਭਾਈ ਸੁੱਧ ਸਿੰਘ ਜੀ ਦਾ ਕਰੈਕਟਰ ਕਿਹੋ ਜਿਹਾ ਸੀ। ਐਵੇਂ ਨਹੀਂ ਗੱਲ ਮੂੰਹੋਂ ਨਿਕਲੀ ਕਈਆਂ ਇਹੋ ਜਿਹੇ ਮਹਾਂਪੁਰਖਾਂ ਦੀ, ਉਹ ਸੱਚੀ ਹੋ ਜਾਂਦੀ ਹੈ। ਜਾਂ ਉਹਨਾਂ ਦਾ ਔਰਾ, ਉਹਨਾਂ ਦੇ ਕੋਲ ਬੈਠੋ, ਉਹਨਾਂ ਦੇ ਕੋਲ ਥੋੜ੍ਹਾ ਚਿਰ ਠਹਿਰੋ, ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਦੇ ਦਰਸ਼ਨ ਦਾ, ਪਹਿਲਾਂ ਤਾਂ ਦਰਸ਼ਨ ਭੇਟ ਹੋਤ ਨਿਹਾਲ, ਦਰਸ਼ਨ ਕਰਕੇ ਜੀਵਨ ਕਿਹੋ ਜਿਹਾ ਸੀ। ਉਹਦੀ ਇੱਕ ਘਟਨਾ ਤੁਹਾਨੂੰ ਸੁਣਾਉਣਾ ਹੈ ਕਿ ਕਿੱਦਾਂ ਗੁਰਮੁਖ ਮਾਇਆ ਵਿੱਚ ਉਦਾਸੀ, ਹਾਲਾਂਕਿ ਮਾਇਆ ਬਹੁਤ ਆਉਂਦੀ ਸੀ ਪਰ ਮਾਇਆ ਤੋਂ ਨਿਰਲੇਪ ਰਹਿੰਦੇ ਸਨ, ਮਾਇਆ ਹੁੰਦੇ ਹੋਏ ਵੀ ਨਿਰਲੇਪ ਸਨ। ਉਹਨਾਂ ਨੇ ਉਸ ਸਮੇਂ ਸਮਝਿਆ ਕਿ ਸਾਡੇ ਪਿੰਡ ਵਿੱਚ ਜਿਵੇਂ ਫਰੂਕਾ ਵਾਲੇ ਭਾਈ ਹੀਰਾ ਸਿੰਘ ਜੀ ਦਾ ਮੈਂ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਆਪਣੇ ਪਿੰਡ ਵਿੱਚ ਸਕੂਲ ਬਣਾਇਆ। ਉਸ ਸਮੇਂ ਉਹਨਾਂ ਨੇ ਵਿੱਦਿਆ ਦੀ ਅਹਿਮੀਅਤ ਮਹਿਸੂਸ ਕੀਤੀ ਕਿ ਜਿਹੜੀ ਕੌਮ ਪੜ੍ਹੀ ਲਿਖੀ ਨਹੀਂ ਉਹ ਇਸੇ ਕਰਕੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ 100% ਲਿਟਰੇਸੀ ਪੰਜਾਬ 'ਚ ਦਿੱਤੀ ਸੀ। ਇਹ ਹਿੰਦੁਸਤਾਨ 'ਚ ਨਹੀਂ, ਇਹ ਦੁਨੀਆ ਵਿੱਚ ਇੱਕ ਰਿਕਾਰਡ ਹੈ। ਸ਼ੇਰੇ ਪੰਜਾਬ ਦੀ ਬੜੀ ਵੱਡੀ ਇਹ ਦੂਰਅੰਦੇਸ਼ੀ ਸੋਚ ਦਾ ਸੂਚਕ ਹੈ ਇਹ ਜਿਹੜਾ ਜੋ ਮੈਂ ਤੁਹਾਨੂੰ ਸੁਣਾਇਆ ਉਹਨਾਂ ਬਾਰੇ। ਤੋ ਭਾਈ ਸਾਹਿਬ ਨੇ ਆਪਣੇ ਪਿੰਡ ਜਿਹੜਾ ਸੀਗਾ ਜੱਬੀ, ਉੱਥੇ ਇਹਨਾਂ ਨੇ ਸਕੂਲ ਬਣਾਉਣ ਦਾ ਸੰਕਲਪ ਲਿਆ ਕਿ ਜਦੋਂ ਦ੍ਰਿੜ ਨਿਸ਼ਚਾ ਕੀਤਾ, ਗੁਰੂ ਸਾਨੂੰ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਇਹ ਸਕੂਲ ਬਣੇ ਅਤੇ ਬੱਚਿਆਂ ਨੂੰ ਵਿੱਦਿਆ ਦੀ ਦਾਤ ਮਿਲੇ। ਹਾਈ ਸਕੂਲ ਉਦੋਂ ਬਹੁਤ ਵੱਡੀ ਚੀਜ਼ ਸੀ, ਕਿਉਂਕਿ 10ਵੀਂ ਪੜ੍ਹਿਆਂ ਨੂੰ ਤਾਂ ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਮਿਲ ਜਾਂਦੀਆਂ ਸਨ। ਅਤੇ ਜਦੋਂ ਸਕੂਲ ਬਣਨ ਲੱਗ ਪਿਆ, ਭਾਈ ਸਾਹਿਬ ਨੇ ਆਰੰਭ ਕਰਾ ਤਾ, ਮਾਇਆ ਕੋਲੋਂ ਦਿੱਤੀ ਅਤੇ ਹੋਰ ਵੀ ਆਉਂਦੀ ਰਹੀ ਮਾਇਆ ਸੰਗਤਾਂ ਵੱਲੋਂ, ਕਿਉਂਕਿ ਜਦੋਂ ਸੰਗਤਾਂ ਨੂੰ ਪਤਾ ਹੁੰਦਾ ਕਿ ਨੇਕ ਨੀਤੀ ਨਾਲ ਇਹ ਖਰਚ ਕੀਤੀ ਜਾਣੀ ਹੈ ਤਾਂ ਸੰਗਤਾਂ ਫਿਰ ਬਹੁਤ ਯੋਗਦਾਨ ਪਾਉਂਦੀਆਂ ਨੇ। ਹੁਣ ਵੀ ਜਿਹੜੇ ਬੜੇ ਬੜੇ ਵੱਡੇ ਦਾਨੀ ਪੁਰਸ਼ ਬੈਠੇ ਨੇ, ਜਿਹੜੇ ਆਪਣਾ ਨਾਂ ਵੀ ਕਈ ਵਾਰੀ ਸਿੰਘ ਸਾਹਿਬ ਨੇ ਦੱਸਿਆ ਕਿ ਇੱਥੇ ਲੱਖ ਲੱਖ ਰੁਪਈਆ ਦੇ ਜਾਂਦੇ ਔਰ ਉਹ ਨਾਂ ਹੀ ਨਹੀਂ ਆਪਣਾ ਦੱਸਦੇ ਵੀ ਕੌਣ ਹੈ, ਗੁਪਤ ਰੂਪ ਨਾਲ ਹੀ। ਅਤੇ ਵਿੱਚੋਂ ਮਾਇਆ ਥੁੜ ਗਈ ਔਰ ਉਹ ਸਾਰੀ ਬੰਦ ਹੋ ਗਈ। ਅਤੇ ਭਾਈ ਸਾਹਿਬ ਨੇ ਦੇਖੋ ਕਿੱਡੀ ਵੱਡੀ ਮਿਸਾਲ ਹੈ, ਭਾਈ ਸਾਹਿਬ ਭਾਈ ਸੁੱਧ ਸਿੰਘ ਜੀ ਨੇ ਆਪਣਾ ਜਿਹੜਾ ਪੁਸ਼ਤੈਨੀ ਜੱਦੀ ਪੁਸ਼ਤੀ ਘਰ ਸੀ, ਚੰਗਾ ਵੱਡਾ ਘਰ ਸੀ, ਉਹ ਗਹਿਣੇ ਰੱਖ ਦਿੱਤਾ 10,000 ਰੁਪਏ ਵਿੱਚ। ਸ਼ਾਹ ਕੋਲ 10,000 ਰੁਪਏ 'ਚ ਗਹਿਣੇ ਰੱਖ ਕੇ ਘਰ ਨੂੰ, ਉਹ 10,000 ਰੁਪਈਆ ਜਿਹੜਾ ਉਸ ਜ਼ਮਾਨੇ 'ਚ ਲਾ ਲਓ, ਹੁਣ 10 ਲੱਖ ਹੋਊਗਾ, ਸ਼ਾਇਦ ਜ਼ਿਆਦਾ ਹੀ ਹੋਵੇ ਵੈਲਿਊ ਉਹਦੀ। ਉਹ ਫਿਰ ਜਾ ਕੇ ਉਹ ਜਿਹੜੇ ਬਣਾਉਂਦੇ ਸਨ, ਉਸਾਰੀ ਕਰਦੇ ਸਨ, ਉਹਨਾਂ ਨੂੰ ਕਿਹਾ ਵੀ ਕੰਮ ਚਲਾਓ ਵਧੀਆ, ਅਤੇ ਸਕੂਲ ਬਣ ਗਿਆ ਜੀ ਬਹੁਤ ਵਧੀਆ। ਭਾਈ ਸਾਹਿਬ ਦੇਖੋ ਉਹ 10,000 ਰੁਪਈਆ ਆਪਣੇ ਘਰ ਨੂੰ ਗਹਿਣੇ ਰੱਖ ਕੇ, ਪਤਾ ਨਹੀਂ ਰਿਹਾਇਸ਼ ਕਿੱਥੇ ਰੱਖੀ ਹੋਊਗੀ। ਇਹੋ ਜਿਹੇ ਮਹਾਂਪੁਰਖਾਂ ਨੂੰ ਤਾਂ ਕੋਈ ਵੀ ਕਹੂਗਾ ਜੀ ਸਾਡੇ ਚਰਨ ਪਾਓ, ਠਹਿਰੋ। ਨਾਲ ਹੀ ਫਿਰ ਉਹ ਬਰਮਾ ਨੂੰ ਚਲੇ ਗਏ, ਬਰਮਾ ਦੇ ਟੂਰ 'ਤੇ, ਮਿਆਂਮਾਰ ਜਿਹਨੂੰ ਹੁਣ ਕਹਿੰਦੇ ਆ। ਕਾਹਦੇ ਲਈ ਗਏ? ਕਹਿੰਦੇ ਮੈਂ ਹੋਰ ਮਾਇਆ ਲੈ ਕੇ ਆਵਾਂ। ਇਹ ਨਹੀਂ ਵੀ ਹੁਣ ਮੈਂ ਕੋਲ 10,000 ਆਪਣਾ ਪਹਿਲਾਂ ਘਰ ਛਡਾਵਾਂ, ਘਰ ਛਡਾਵਾਂ ਦੀ ਗੱਲ ਨਹੀਂ ਵੀ ਪੈਸੇ ਦੇ ਕੇ ਗਹਿਣੇ ਕਰ ਰੱਖਿਆ ਘਰ ਛਡਾਵਾਂ। ਕੋਈ ਸਾਡੇ ਵਰਗਾ ਹੁੰਦਾ ਤਾਂ ਇਹੀ ਕਹਿੰਦਾ ਨਾ। ਉਹਨਾਂ ਨੇ ਕਿਹਾ ਹੋਰ ਮਾਇਆ ਦੀ ਲੋੜ ਹੈ, ਹੋਰ ਮਾਇਆ ਲੈ ਕੇ ਆਵਾਂ। ਉਹ ਫਿਰ ਬਰਮਾ 'ਚ ਬਹੁਤ ਸਿੱਖ ਹਾਲੇ ਵੀ ਰਹਿੰਦੇ ਨੇ, ਗੁਰਦੁਆਰਾ ਸਾਹਿਬਾਨ ਵੀ ਨੇ, ਉੱਥੇ ਗਏ, ਉੱਥੇ ਜਾ ਕੇ ਸਿੰਗਾਪੁਰ ਗਏ, ਉੱਥੋਂ ਮਾਇਆ ਲੈ ਕੇ ਆਏ। ਉਹ ਮਾਇਆ ਲਿਆ ਕੇ, ਹਾਈਟ ਹੈ ਇਹ ਗੱਲ ਦੀ, ਇਹ ਬਹੁਤ ਉੱਚੀ ਇੱਕ ਮਿਸਾਲ ਹੈ ਕਿ ਉਹ ਮਾਇਆ ਆਪਣੀ ਨਿੱਜ ਲਈ ਨਹੀਂ ਵਰਤੀ, ਉਹ ਉਸਾਰੀ ਦੇ ਕੰਮਾਂ ਵਿੱਚ ਉਹਨਾਂ ਨੇ ਦਿੱਤੀ। ਇਸ ਤਰ੍ਹਾਂ ਜਿਹੜਾ ਜੀਵਨ ਸੀ ਉਹਨਾਂ ਦਾ ਬਹੁਤ ਉੱਚਾ ਸੀ। ਭਾਈ ਹੀਰਾ ਸਿੰਘ ਜੀ ਬਾਰੇ ਮੈਂ ਜ਼ਿਕਰ ਕੀਤਾ, ਇਹਨਾਂ ਨੂੰ ਸਜਦਾ ਕਰਨਾ ਬਣਦਾ ਇਹੋ ਜਿਹੀਆਂ ਮਹਾਨ ਹਸਤੀਆਂ ਨੂੰ, ਮਹਾਨੁਭਾਵ ਕਹਿੰਦੇ ਇਹਨਾਂ ਨੂੰ ਹਿੰਦੀ ਵਿੱਚ, ਮਹਾਨੁਭਾਵ, ਬਹੁਤ ਵੱਡੇ ਲੈਜੈਂਡਸ ਜਿਹਨਾਂ ਨੂੰ ਕਹਿੰਦੇ ਅੰਗਰੇਜ਼ੀ ਵਿੱਚ। ਤੋ ਇਹ ਕਿਤੇ ਕਿਤੇ ਹੀ ਪੈਦਾ ਹੁੰਦੇ ਆ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਕੌਮ ਵਿੱਚ ਇਹੋ ਜਿਹੇ ਅਨਮੋਲ ਹੀਰੇ। ਇਹਨਾਂ ਦਾ ਜੀਵਨ ਪੜ੍ਹਿਆ ਕਰੋ, ਇਹੋ ਜਿਹੇ ਸੁਣਿਆ ਕਰੋ ਇਹਨਾਂ ਬਾਰੇ, ਤਾਂ ਤੁਹਾਨੂੰ ਤੇ ਸਾਨੂੰ ਸਮੇਤ ਮੇਰੇ ਗਿਆਨ ਮਿਲੇਗਾ ਤੇ ਸਾਨੂੰ ਕੁਝ ਰੌਸ਼ਨੀ ਮਿਲੇਗੀ। 80 ਸਾਲ ਦੀ ਉਮਰ ਭਾਈ ਸਾਹਿਬ ਨੇ ਭੋਗੀ ਸੰਸਾਰਕ ਆਰਜਾ, ਜੱਬੀ ਵਿੱਚ ਪੈਦਾ ਹੋ ਕੇ ਫਿਰ ਸਾਰੇ ਹਿੰਦੁਸਤਾਨ 'ਚ ਪ੍ਰਚਾਰ ਕਰਕੇ, ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਕੇ। ਤੇ ਇਹਦੇ ਬਾਰੇ ਜਾਣਕਾਰੀ ਨਹੀਂ ਮਿਲਦੀ ਕਿ ਬਰਮਾ ਤੋਂ ਇਲਾਵਾ, ਮਿਆਂਮਾਰ ਤੋਂ ਇਲਾਵਾ ਉਹ ਹੋਰ ਕਿਸੇ ਦੇਸ਼ ਵਿੱਚ ਗਏ ਆ, ਕਿਉਂਕਿ ਉਹਨਾਂ ਨੂੰ ਕੋਈ ਮਾਇਆ ਦਾ ਇਸ ਤਰ੍ਹਾਂ ਨਹੀਂ ਸੀ ਕਿ ਮੈਂ ਬਹੁਤ ਸਾਰੇ ਦੇਸ਼ਾਂ 'ਚ ਜਾਵਾਂ ਜਿਹੜੇ ਅਮੀਰ ਨੇ ਤੇ ਮੈਂ ਮਾਇਆ ਇਕੱਠੀ ਕਰਕੇ ਲਿਆਵਾਂ ਕਿ ਮੇਰੀਆਂ ਕੋਠੀਆਂ ਬਣਨ, ਮਹਿਲ ਬਣਨ। ਉਹ ਤਾਂ ਗੁਰੂ ਦੇ ਜਿਹੜੇ ਹੁਕਮ ਸੀ ਉਹਨਾਂ ਨੂੰ ਸੰਗਤਾਂ ਤੱਕ ਪੁੱਜਦਾ ਕਰਦੇ ਸਨ ਗੁਰਬਾਣੀ ਕੀਰਤਨ ਰਾਹੀਂ। 80 ਸਾਲ ਦੀ ਉਮਰ ਭੋਗ ਕੇ ਤੇ ਭਾਈ ਸਾਹਿਬ ਭਾਈ ਸੁੱਧ ਸਿੰਘ ਜੀ delhi ਵਿਖੇ ਬ੍ਰਹਮਲੀਨ ਹੋ ਗਏ। ਬਹੁਤ ਵੱਡਾ ਇਕੱਠ ਹੋਇਆ ਉਹਨਾਂ ਦੇ ਸੰਸਕਾਰ ਸਮੇਂ, ਉਹਨਾਂ ਦੇ ਭੋਗ ਸਮੇਂ। ਸਮੁੱਚੀਆਂ ਪੰਥਕ ਜਥੇਬੰਦੀਆਂ ਨੇ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਉਸ ਤੋਂ ਬਾਅਦ ਜਿਵੇਂ ਦੱਸਿਆ, ਉਹਨਾਂ ਦੇ ਸੁਪੁੱਤਰ sardar ਹਰਭਜਨ ਸਿੰਘ ਰਤਨ ਇੱਥੇ ਜਲੰਧਰ ਦੂਰਦਰਸ਼ਨ 'ਤੇ, ਆਲ india ਰੇਡੀਓ ਜਲੰਧਰ 'ਤੇ, ਫਿਰ ਮੈਨੂੰ delhi ਮਿਲਦੇ ਰਹੇ। ਫਿਰ ਉਹਨਾਂ ਨੇ ਰਾਈਟਰ ਬੜੇ ਸਨ, ਕਿਤਾਬਾਂ ਬੜੀਆਂ ਲਿਖੀਆਂ। ਫਿਰ ਉਹਨਾਂ ਨੇ ਪੰਜਾਬੀ ਸਾਹਿਤ ਦੀ ਬੜੀ ਸੇਵਾ ਕੀਤੀ, ਸਾਹਿਤ ਸਭਾ ਬਣਾਈ, ਉਹਦੇ ਉਹ ਜਨਰਲ ਸਕੱਤਰ ਵੀ ਰਹੇ, ਫਿਰ ਪ੍ਰਧਾਨ ਵੀ ਰਹੇ। ਇਸ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਕੁਝ ਸਮਾਂ ਪਹਿਲਾਂ ਉਹ ਵੀ ਸਾਡੇ ਤੋਂ ਵਿਛੜ ਗਏ। ਹਾਂ, ਉਹਨਾਂ ਦੀ ਬੇਟੀ ਇੱਕ ਦਿਨ ਮੈਨੂੰ ਮਿਲਣ ਆਈ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ sardar ਹਰਭਜਨ ਸਿੰਘ ਰਤਨ ਔਰ ਦੀ ਬੇਟੀ ਤੇ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਸੁੱਧ ਸਿੰਘ ਜੀ ਦੀ ਜਿਹੜੀ ਪੋਤਰੀ, ਉਹ ਮੈਨੂੰ ਇੱਥੇ ਦਰਸ਼ਨ ਦੇ ਕੇ ਗਏ ਨੇ। ਮੈਂ ਤਾਂ ਆਪਣੇ ਸੁਭਾਗ ਸਮਝੇ। ਤੋ ਇਹੋ ਜਿਹੇ ਕੀਰਤਨੀਆਂ ਨੂੰ ਨਮਸਕਾਰ ਹੈ, ਇਹੋ ਜਿਹੇ ਮਹਾਂਪੁਰਖਾਂ ਨੂੰ ਨਮਸਕਾਰ ਹੈ। ਇਹੋ ਜਿਹੇ ਵਿਅਕਤੀ ਜਿਵੇਂ ਗਿਆਨੀ ਸੰਤ ਸਿੰਘ ਜੀ ਮਸਕੀਨ ਸਨ, ਇਹੋ ਜਿਹੀਆਂ ਹਸਤੀਆਂ ਕਿਤੇ ਕਿਤੇ, ਮਾਨ ਸਿੰਘ ਜੀ ਝੌਰ ਸਨ ਕਥਾਵਾਚਕ, ਇੱਕ ਰਣਜੀਤ ਸਿੰਘ ਪਾਰਸ ਹੁੰਦੇ ਸਨ ਕਥਾਵਾਚਕ, ਸੰਤ ਹਰਦੇਵ ਸਿੰਘ ਜੀ ਲੂਲੋ, ਇਹ ਕਥਾਵਾਚਕਾਂ ਦੀ ਸ਼੍ਰੇਣੀ ਵਿੱਚ ਆਉਂਦੇ ਆ। ਇਹ ਇਸ ਤਰ੍ਹਾਂ ਇਹ ਬਹੁਤ ਜਿਹਤੇ ਬਖਸ਼ਿਸ਼ ਹੋਵੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹ ਹੀ ਪਾਤਸ਼ਾਹ। ਤੋ ਇਹ ਸੀ ਪੰਥ ਦੇ ਇੱਕ ਮਹਾਨ ਕੀਰਤਨੀਏ ਦੀ ਗਾਥਾ, ਜਿਹੜੀ ਮੈਂ ਆਪਣੀ ਤੁੱਛ ਬੁੱਧੀ ਮੁਤਾਬਕ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ। ਤੁਸੀਂ ਇਸ ਨੂੰ ਗੌਰ ਨਾਲ ਵੇਖਿਓ ਤੇ ਆਪਣੀ ਰਾਏ ਤੋਂ ਸਾਨੂੰ ਜ਼ਰੂਰ ਆਗਾਹ ਕਰਿਓ। ਤੁਹਾਡੀ ਰਾਏ ਦਾ ਇੰਤਜ਼ਾਰ ਰਹੇਗਾ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।